ਤਾਂ ਮੈਨੂੰ ਤਾਂ ਜਿਹੜੀ ਗੱਲ ਸਮਝ ਆਉਂਦੀ ਹੈ ਜੱਟ ਸੌਦਾ ਆਪਣਾ ਤਾਂ ਸਿੱਧਾ-ਸਿੱਧਾ ਆਪਾਂ ਤਾਂ ਜੱਟ ਸੌਦੇ ਦੇ ਹਿਸਾਬ ਨਾਲ ਚੱਲਦੇ ਆ ਜੋ ਆਪਣਾ ਦਿਮਾਗ ਸਮਝਦਾ ਹੈ ਜੋ ਦਿਲ ਨੂੰ ਸਮਝ ਆਉਂਦੀ ਹੈ ਉਹੀ ਗੱਲ ਕਰਦਾ ਮੈਂ ਹਨਾ ਆਪਾਂ ਮੈਂ ਕਦੇ ਅੱਜ ਤੱਕ ਦਿਮਾਗ ਤੋਂ ਨਹੀਂ ਸੋਚਿਆ ਸੌਰੀ ਦਿਲ ਤੋਂ ਹੀ ਚੱਲੇ ਆ ਤਾਂ ਮੈਨੂੰ ਇਹਨਾਂ ਲੱਗਦਾ ਕਿ ਮੈਂ ਵੀ ਪਿੱਛੇ ਜੇ ਕਾਫੀ ਪੋਡਕਾਸਟ ਦੇ ਵਿੱਚ ਬੋਲਿਆ ਸੀਗਾ ਕਿ ਯਾਰ ਅਸੀਂ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਨਹੀਂ ਕਰਨਾ ਠੀਕ ਹੈ ਨਾ ਉਹ ਅਸੀਂ ਹੁਣ ਨਹੀਂ ਕਰਨਾ ਜਦੋਂ ਪਹਿਲਗਾਮ ਦਾ ਅਟੈਕ ਹੋਇਆ ਵਾਰ ਹੋਈ ਉਹਨਾਂ ਨੇ ਬਿਆਨਬਾਜ਼ੀ ਦਿੱਤੀ ਸੋ ਉਹਨਾਂ ਦੀ ਬਿਆਨਬਾਜ਼ੀਆਂ ਹੋਈਆਂ ਅਸੀਂ ਬੋਲੇ ਉਸ ਤੋਂ ਬਾਅਦ ਅਸੀਂ ਕੀ ਆ ਕਿ ਅਸੀਂ ਉਹਨਾਂ ਦੇ ਕੰਮ ਨਹੀਂ ਕਰਨਾ ਦੁਬਾਰਾ ਉਹਨਾਂ ਨਾਲ ਕੰਮ ਨਹੀਂ ਕਰਨਾ ਪਰ ਜਿਹੜੀਆਂ ਫਿਲਮਾਂ ਪਹਿਲਾਂ ਦੀਆਂ ਸ਼ੂਟ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਸਾਡੇ ਪ੍ਰੋਡਿਊਸਰਾਂ ਦਾ ਸਾਡੇ ਭਰਾਵਾਂ ਦਾ ਪੈਸਾ ਲੱਗਿਆ ਜਦੋਂ ਸਾਨੂੰ ਨਹੀਂ ਸੀ ਪਤਾ ਕਿ ਇਦਾਂ ਦੇ ਹਾਲਾਤ ਬਣ ਜਾਣਗੇ ਇਦਾਂ ਦੀਆਂ ਚੀਜ਼ਾਂ ਹੋ ਜਾਣਗੀਆਂ ਸੋ ਹੁਣ ਮੈਂ ਕਹਣਾ ਕਿ ਉਹ ਫਿਲਮਾਂ ਪਹਿਲਾਂ ਦੀਆਂ ਬੜੀਆਂ ਹੋਈਆਂ ਉਦੋਂ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਤੇ ਇਦਾਂ ਦੀ ਪਿਆਨਬਾਜੀ ਉਹ ਲੋਕ ਕਰਨਗੇ ਤੇ ਜਿਹੜੇ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ ਉਹਨਾਂ ਦਾ ਕੀ ਕਸੂਰ ਸਰੇ ਬਿਜ਼ਨਸ ਹੈ ਉਹਨਾਂ ਦਾ ਪੈਸਾ ਜਿਹੜਾ ਥੋੜਾ ਬਹੁਤ ਪੈਸਾ ਇਨਵੋਲਡ ਨਹੀਂ ਹੈ ਕਰੋੜਾ ਰੁਪਇਆ ਇਨਵੋਲਡ ਹੈ ਔਰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਪੈਸਾ ਇਨਵੋਲਡ ਹੈ ਔਰ ਜਿੰਦਾ ਸੀ ਜਾਣ ਬੁੱਝ ਕੇ ਕਰੀਏ ਫਿਰ ਤਾਂ ਸੀ ਕਸੂਰ ਮਾਰ ਫਿਰ ਤਾਂ ਸੀ ਪੂਰਾ ਤੁਸੀਂ ਜੋ ਸਾਨੂੰ ਮੇਹਣੇ ਤਾਨੇ ਜੋ ਗਾਲੀ ਕਲੂਚ ਕਰ ਰਹੇ ਹੋ ਉਹਦੇ ਹੱਕਦਾਰ ਔਰ ਜਿਹੜੀਆਂ ਚੀਜ਼ਾਂ ਪਤਾ ਹੀ ਨਹੀਂ ਸੀ ਕਿ ਹੋਣਗੀਆਂ ਕੱਲ ਨੂੰ ਇਦਾਂ ਦੇ ਸਰਕਮਸਟੈਂਸਸ ਬਣਨਗੇ ਇਦਾਂ ਦੇ ਹਾਲਾਤ ਬਣ ਜਾਣਗੇ ਤੇ ਇਸ ਕਰਕੇ ਅੱਜ ਦਲਜੀਤ ਭਾਈ ਨੂੰ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ ਕੋਈ ਫੇਕ ਕਹਿ ਰਿਹਾ ਕੋਈ ਕੁਝ ਬੋਲ ਰਿਹਾ ਤਾਂ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਇਹ ਜਿਹੜਾ ਘਟਨਾਕ੍ਰਮ ਹੈਗਾ ਇਹ ਜਿਹੜੇ ਸਰਕਮਸਟੈਂਸਸ ਹੈਗੇ ਨੇ ਇਹ ਹਾਲਾਤ ਕਿਸੇ ਦੇ ਵਾਸਤੇ ਨਹੀਂ ਸੀਗੇ ਨਾ ਪਤਾ ਸੀ ਕਿਸੇ ਨੂੰ ਫਿਲਮ ਬਣਾਉਣ ਵੇਲੇ ਕਿਹ ਧਰਨੀਆਂ ਚੀਚਾਂ ਬਣ ਜਾਣਗੀਆਂ ਇਦਾਂ ਦੇ ਹਾਲਾਤ ਹੋ ਜਾਣਗੇ ਜਾਂ ਤਾਂ ਬੰਦੇ ਨੇ ਅ ਯੁੱਧ ਤੋਂ ਬਾਅਦ ਉਸ ਲੜਾਈ ਤੋਂ ਬਾਅਦ ਉਸ ਗੱਲਬਾਤ ਤੋਂ ਬਾਅਦ ਜਦੋਂ ਉਹਨਾਂ ਨੇ ਸਾਡੇ ਬਾਰੇ ਕੁਝ ਬੋਲਿਆ ਜਾਂ ਸਾਡੇ ਦੇਸ਼ ਤੇ ਉੱਤੇ ਅਟੈਕ ਕਰਾਇਆ ਉਹ ਤੋਂ ਬਾਅਦ ਫਿਲਮ ਬਣਾਈ ਹੋਵੇ ਫਿਰ ਤਾਂ ਕਸੂਰ ਵਾਰਾ ਬੰਦਾ ਹਨਾ ਫਿਰ ਤਾਂ ਤੁਸੀਂ ਕਹਿ ਸਕਦੇ ਜਦੋਂ ਹਾਲਾਤ ਨਾਰਮਲ ਸੀ ਉਹਨਾਂ ਹਾਲਾਤਾਂ ਦੇ ਵਿੱਚੋਂ ਫਿਲਮਾਂ ਬਣੀਆਂ ਉਹ ਸਿਰਫ ਇੱਕ ਫਿਲਮ ਨਹੀਂ ਬਣੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਉਹਨਾਂ ਕਲਾਕਾਰਾਂ ਨੂੰ ਲੈ ਕੇ ਔਰ ਉਹ ਰਿਲੀਜ਼ ਵੀ ਹੋਈਆਂ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜੀ ਇਹ ਜਿਹੜਾ ਪ੍ਰੋਪਗੈਂਡਾ ਸ਼ੁਰੂ ਹੋਇਆ ਜਾਂ ਜਿਹੜੇ ਇਦਾਂ ਦੇ ਹਾਲਾਤ ਕ੍ਰੀਏਟ ਕੀਤੇ ਜਾ ਰਹੇ ਸਿਰਫ 10% ਲੋਕ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਹਾਲਾਤ ਸਹੀ ਨਾ ਰਹਿਣ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਵੇ ਕਿ ਸਦੀ ਚੜ੍ਹਾਈ برداشت ਨਹੀਂ ਹੁੰਦੀ ਜਿਹੜੇ ਸਾਡੇ ਰਾਈਵਲਸ ਨੇ ਜਿਹੜੇ ਬਿਆਨਬਾਜ਼ੀ ਕਰ ਰਹੇ ਨੇ ਮੈਨੂੰ ਤਾਂ ਲੱਗਦਾ ਕਿ ਜਿੰਨੇ ਵੀ ਸਿੰਗਰ ਆਰਟਿਸਟ ਨੇ ਜੋ ਵੀ ਨੇ ਉਹ ਸਾਰੇ ਆ ਦਲਜੀਤ ਵਾਈ ਦੀ سپورਟ 'ਚ ਨੇ ਮੈਂ ਵੀ ਦਲਜੀਤ ਵਾਈ ਦੀ سپورਟ ਕਰਦਾ ਹਾਂ ਇਸ ਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਆ ਮੈਂ ਹਾਂ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ ਪਹਿਲਗਾਮ ਦੇ ਅਟੈਕ ਤੋਂ ਬਾਅਦ ਦਲਜੀਤ ਵਾਈ ਨੇ ਫਿਲਮ ਕੀਤੀ ਹੁੰਦੀ ਫਿਰ ਮੈਂ ਕਹਿੰਦਾ ਕਿ ਦਲਜੀਤ ਵਾਈ ਇੱਕ ਸੂਰਵਾਰਾ ਬਟ ਇਹ ਜਿਹੜੀ ਚੀਜ਼ ਹੈ ਇਹ ਪਹਿਲਾਂ ਦੀ ਹੋਈ ਹੋਈ ਹੈ ਜਦੋਂ ਕਿਸੇ ਨੂੰ ਪਤਾ ਨਹੀਂ ਸੀ ਕਿ ਇਦਾਂ ਦੇ ਹਾਲਾਤ ਬਣ ਜਾਣੇ ਆ ਇਦਾਂ ਦੀਆਂ ਚੀਜ਼ਾਂ ਹੋ ਜਾਣੀਆਂ ਨੇ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਜਿੰਨੇ ਵੀ ਸਾਡੇ ਬਾਹਰ ਕੈਨੇਡਾ ਅਮਰੀਕਾ ਜਾਂ ਜਿੱਥੇ ਵੀ ਫਿਲਮ ਰਿਲੀਜ਼ ਹੋਈ ਹੈ ਦੱਬ ਕੇ ਸਪੋਰਟ ਕਰੋ ਯਾਰ ਬਿਲਕੁਲ ਸਾਡੇ ਪੰਜਾਬੀ ਫਿਲਮ ਦੀ ਫਿਲਮ ਹੈ ਪ੍ਰੋਡਿਊਸਰਾਂ ਦਾ ਕੀ ਕਸੂਰ ਜਿਨ੍ਹਾਂ ਦਾ ਪੈਸਾ ਲੱਗਿਆ ਜਾ ਉਹਨਾਂ ਨੂੰ ਥੋੜਾ ਨਾ ਪਤਾ ਸੀ ਕਿ ਇਦਾਂ ਦਾ ਕੁਝ ਵਾਪਰ ਜਾਣਾ ਜਾਂ ਇਦਾਂ ਦਾ ਕੁਝ ਹੋ ਜਾਣਾ ਸੋ ਦੱਬ ਕੇ ਸਪੋਰਟ ਕਰੋ ਦੱਬ ਕੇ ਫਿਲਮ ਦੇਖੋ ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਤੋਂ ਸਾਰੇ ਘਾਟੇ ਵਾਦੇ ਬਾਹਰੋਂ ਪੂਰੇ ਕਰਾ ਦੋ ਪੰਜਾਬੀ ਸੰਮ ਇਹਨੂੰ ਸਪੋਰਟ ਕਰੋ ਪੰਜਾਬੀ ਸੰਮਾ ਹਮੇਸ਼ਾ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਹਾਂ ਹੁਣ ਅਸੀਂ ਇੱਕ ਕਮਿਟਮੈਂਟ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਕਲਾਕਾਰਾਂ ਨਾਲ ਉਹਨਾਂ ਲੋਕਾਂ ਨਾਲ ਕੰਮ ਨਹੀਂ ਕਰਾਂਗੇ ਜੇ ਉਹ ਤੋਂ ਬਾਅਦ ਅਸੀਂ ਕੰਮ ਕਰਦੇ ਫਿਰ ਅਸੀਂ ਗੁਨਾਹਗਰਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਹਾਂ ਯਾਰ ਇਹ ਗੱਲ ਗਲਤ ਹੋਈ ਹੈ ਇਹ ਗੱਲ ਸਹੀ ਨਹੀਂ ਹੈ ਤੇ ਬਾਕੀ ਜਿਹੜੇ ਫੇਕ ਕਹਿੰਦੇ ਨੇ ਤਾਂ ਮੈਂ ਇਹਨਾਂ ਨੂੰ ਕਹਿਣਾ ਚਾਹੂੰਗਾ ਕਿ ਹਰ ਬੰਦੇ ਨੂੰ ਆਪਣੇ ਗਿਰਿਵਾਂ ਚ ਜ਼ਰੂਰ ਚੱਕਣਾ ਚਾਹੀਦਾ ਔਰ ਮੈਂ ਅਜੇ ਤੱਕ ਮੈਨੂੰ ਪਿਛੇ ਜੇ ਵੀ ਮੈਂ ਕਿਹਾ ਸੀਗਾ ਮੈਨੂੰ ਲੋਕ ਕਹਿੰਦੇ ਯਾਰ ਤੇਰੀ ਫਿਲਮ ਆਉਣ ਵਾਲੀ ਐ ਇਸ ਕਰਕੇ ਨਾ ਤੂੰ ਇੱਕ ਪਬਲਿਸਿਟੀ ਸਟੰਟ ਖੇਡ ਰਿਆ ਤੈਨੂੰ ਪਬਲਿਸਿਟੀ ਚਾਹੀਦੀ ਆ ਤੂੰ ਇਸ ਕਰਕੇ ਕਰ ਰਿਹਾ ਨਹੀਂ ਪਰ ਮੈਂ ਇਹਨਾਂ ਲੋਕਾਂ ਨੂੰ ਫੇਰ ਕਹਿਣਾ ਚਾਹੁੰਗਾ ਕਿ ਤੁਸੀਂ ਕਿੰਨੇ ਕੁ ਸਹੀਓ ਪਹਿਲਾਂ ਆਪਣੇ ਗਿਰੇਵਾਂ ਚ ਚੱਕੋ ਖਾਸ ਕਰ ਉਹ ਭਾਈ ਸਾਹਿਬ ਨੂੰ ਜਿਨ੍ਹਾਂ ਦੇ ਸਮਝੀ ਗਏ ਤੁਸੀਂ ਤੇ ਸਾਡੇ ਤੋਂ ਥੱੱਬਾ ਨੂਟਾ ਦਾ ਲੈ ਕੇ ਉਹਨਾਂ ਨੇ ਉਦੋਂ ਵੀ ਜਮੀਰ ਉਦੋਂ ਵੀ ਚਾਹੀਦੇ ਹੁੰਦੇ ਨੇ ਫਿਰ ਫੇਕ ਉਹ ਹੁੰਦਾ ਜਿਹੜਾ ਕਿਸੇ ਵੀ ਚੀਜ਼ ਦੇ ਵਿੱਚ ਬੰਦਾ ਫੇਕ ਨਾ ਹੋਵੇ ਹਰ ਇੱਕ ਚੀਜ਼ ਰੀਅਲ ਹੋਵੇ ਸੋ ਇਸ ਕਰਕੇ ਕਿਸੇ ਦੀ ਤਰੱਕੀ ਤੋਂ ਨਹੀਂ ਸੜੀਦਾ ਸਗੋਂ ਆਪਣਾ ਆਪਸੀ ਸਾਰੇ ਸਿੰਗਰਾਂ ਦਾ ਸਾਰੇ ਐਕਟਰਾਂ ਦਾ ਭਾਈਚਾਰਾ ਹੈ ਭਾਈ ਇੱਕੋ ਇੰਡਸਟਰੀ ਤੋਂ ਸਪੋਰਟ ਕਰੋ ਹਾਂ ਜਿੱਥੇ ਤੁਹਾਨੂੰ ਲੱਗਦਾ ਕਿ ਬੰਦੇ ਨੇ ਜਾਣ ਬੁੱਝ ਕੇ ਕੀਤਾ ਹੈ ਬੰਦੇ ਦੇ ਇਹ ਦਿਮਾਗ 'ਚ ਸੀਗਾ ਉਹਦੀ ਨੀਅਤ 'ਚ ਸੀਗਾ ਕਿ ਮੈਂ ਇਹ ਚੀਜ਼ ਕਰਨੀ ਹੈ ਫਿਰ ਤੁਸੀਂ ਕਰ ਸਕਦੇ ਹੋ ਔਰ ਜਿਹੜੇ ਬੰਦੇ ਨੂੰ ਸਿਰਫ 2 ਜਾਂ 3 ਦਿਨ ਪਹਿਲਾਂ ਐਕਸ ਦੇ ਪ੍ਰਾਈਮ ਮਿਨਿਸਟਰ ਨੇ ਫਾਲੋ ਕੀਤਾ ਹੋਵੇ ਜਿਹੜੀ ਰੂਲਿੰਗ ਪਾਰਟੀ ਹੈ ਉਸਦੇ ਪ੍ਰਾਈਮ ਮਿਨਿਸਟਰ ਨੇ ਫਾਲੋ ਕੀਤਾ ਹੋਵੇ ਤੇ ਫਿਰ ਉਹ ਬੰਦਾ ਗਲਤ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨੇ ਇਹ ਗੱਲਾਂ ਨੇ ਇਹ ਜਾਣ ਬੁੱਝ ਕੇ ਨਹੀਂ ਹੋਈਆਂ ਇਹ ਫਿਲਮ ਜਾਣ ਬੁੱਝ ਕੇ ਹਾਨੀ ਅਮੀਰ ਨੂੰ ਕਾਸਟ ਨਹੀਂ ਕੀਤਾ ਗਿਆ ਇਹ ਬਹੁਤ ਪਹਿਲਾਂ ਕਾਸਟ ਹੋਈ ਸੀ ਉਹ ਤੋਂ ਪਹਿਲਾਂ ਵੀ ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ ਕਿੰਨੀਆਂ ਹੀ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਜਿਹੜੇ ਆਰਟਿਸਟਸ ਨੇ ਕੰਮ ਕਰ ਚੁੱਕੇ ਨੇ ਅੱਜ ਪਹਿਲਗਾਮ ਦੇ ਅਟੈਕ ਤੋਂ ਬਾਅਦ ਇਸ ਵਾਰ ਤੋਂ ਬਾਅਦ ਅਸੀਂ ਕਿਸੇ ਨਾਲ ਕੰਮ ਕਰਦੇ ਆਂ ਫਿਰ ਅਸੀਂ ਦੋਸ਼ੀ ਹਾਂ ਫਿਰ ਅਸੀਂ ਗੁਨਾਹਗਰ ਹਾਂ which is ਪਹਿਲਾਂ ਦੀ ਇਹ ਮੈਨੂੰ ਲੱਗਦਾ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੀਦਾ ਕਿ ਠੀਕ ਹੈ ਇਹ ਜਿਹੜੀ ਚੀਜ਼ ਆ ਪਹਿਲਾਂ ਹੋ ਗਈ ਇਹਨੂੰ ਰਿਲੀਜ਼ ਕਰ ਲੋ ਐਂਦਾ ਤੁਸੀਂ ਕਦੇ ਹੋ ਜਾ ਨਾ ਕਰਿਓ ਮੈਨੂੰ ਲੱਗਦਾ ਕਿਸੇ ਨੇ ਕਰਨਾ ਵੀ ਨਹੀਂ ਅਸੀਂ ਖੁਦ ਨਹੀਂ ਕਰਨਾ ਚਾਹੁੰਦੇ ਤੋਂ ਜਿੱਦਾਂ ਦੀਆਂ ਬਿਆਨਬਾਜ਼ੀਆਂ ਉਧਰੋਂ ਆਈਆਂ ਨੇ ਆ ਇਸ ਜਦੋਂ ਆਪਣੀ ਵਾਰ ਹੋਈ ਆ ਔਣ ਇੱਕ ਛੋਟੀ ਜੀ ਉਸ ਤੋਂ ਬਾਅਦ ਤੋਂ ਉਦੋਂ ਬਾਅਦ ਅਸੀਂ ਵੀ ਨਹੀਂ ਕਰ ਰਹੇ ਸੋ ਮੈਂ ਫੇਰ ਕਹਿਣਾ ਸਪੋਰਟ ਕਰੋ ਸਰਦਾਰ ਜੀ ਤਰੀਨ ਨੂੰ ਦੱਬ ਕੇ ਸਪੋਰਟ ਕਰੋ ਆਪਾਂ ਦਾ ਸਰਦਾਰਜੀ ਤਰੀ ਦੇ ਨਾਲ ਆ ਜਿਹਨੂੰ ਜੋ ਮਿਰਚਾਂ ਲੜਦੀਆਂ ਨੇ ਜੋ ਲੜਦਾ ਲੜਦਾ ਰਹੇ ਆਪਾਂ ਸਰਦਾਰਜੀ ਨੂੰ ਸਪੋਰਟ ਕਰਦੇ ਆ ਸੋ ਸਾਰੇ ਜਣੇ ਦੱਬ ਕੇ ਸਪੋਰਟ ਕਰੋ ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ ਥੈਂਕ ਯੂ ਵੈਰੀ ਮਚ ਲਵ ਯੂ ਸਾਰਿਆਂ ਨੂੰ